ਅੱਜ ਜਿਲਾ ਕਾਂਗਰਸ ਕਮੇਟੀ ਸ਼ਹਿਰੀ ਵੱਲੋਂ ਸ਼ਹਿਰ ਦੇ ਵਪਾਰੀਆਂ ਦੇ ਹੱਕ ਦੇ ਵਿੱਚ ਪ੍ਰਦਰਸ਼ਨ ਕੀਤਾ ਗਿਆ। ਇਸ ਸਮੇਂ GST ਵਿਭਾਗ ਅਤੇ ਪੰਜਾਬ ਸਰਕਾਰ ਦੇ ਖਿਲਾਫ ਪੁਤਲਾ ਫੂਕ ਪ੍ਰਦਰਸ਼ਨ ਵੀ ਹੋਇਆ ਹੈ। ਇਸ ਪ੍ਰਦਰਸ਼ਨ ਵਿੱਚ ਸ਼ਾਮਿਲ ਹੋਏ ਕਾਂਗਰਸੀ ਆਗੂਆਂ ਅਤੇ ਵਰਕਰਾਂ ਦੇ ਵੱਲੋਂ ਪੰਜਾਬ ਸਰਕਾਰ ਅਤੇ GST ਵਿਭਾਗ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਵੀ ਕੀਤੀ ਗਈ। ਇਸ ਮੌਕੇ ਜ਼ਿਲ੍ਹਾ ਕਾਂਗਰਸ ਕਮੇਟੀ ਸ਼ਹਿਰੀ ਦੇ ਪ੍ਰਧਾਨ ਰਜਿੰਦਰ ਬੇਰੀ ਅਤੇ ਜਲੰਧਰ ਵੈਸਟ ਹਲਕੇ ਦੇ ਇੰਚਾਰਜ ਸੁਰਿੰਦਰ ਕੌਰ ਨੇ ਕਿਹਾ ਕਿ ਪੰਜਾਬ ਦੀ ਮੌਜੂਦਾ ਸਰਕਾਰ ਜੋ ਕਿ GST ਵਿਭਾਗ ਦੇ ਜ਼ਰੀਏ ਛਾਪੇਮਾਰੀ ਕਰਕੇ ਕਾਰੋਬਾਰੀਆਂ ਨੂੰ ਤੰਗ ਪਰੇਸ਼ਾਨ ਕਰ ਰਹੀ ਹੈ, ਜਦਕਿ ਆਪ ਦੀ ਸਰਕਾਰ ਬਣਨ ਤੋਂ ਪਹਿਲਾਂ ਆਪ ਦੇ ਲੀਡਰ ਕਹਿੰਦੇ ਸਨ ਕਿ ਆਪ ਦੀ ਸਰਕਾਰ ਵਪਾਰੀਆਂ ਦੀ ਸਰਕਾਰ ਹੋਵੇਗੀ, ਪਰੰਤੂ ਸਰਕਾਰ ਤਾਂ ਪੰਜਾਬ ਦੇ ਵਪਾਰੀਆਂ ਨੂੰ ਬੇਹੱਦ ਪਰੇਸ਼ਾਨ ਕਰ ਰਹੀ ਹੈ। ਇਸ ਮੌਕੇ ਤੇ ਜਗਦੀਸ਼ ਕੁਮਾਰ ਦਕੋਹਾ, ਪ੍ਰੇਮਨਾਥ ਦਕੋਹਾ ਸਮੇਤ ਕਈ ਹੋਰ ਆਗੂ ਵੀ ਮੌਜੂਦ ਰਹੇ ਨੇ।
ਦੀ ਸਰਕਾਰ ਦਾ ਹਰ ਰੋਜ਼ ਹੀ ਵਪਾਰੀਆਂ ਦੇ ਨਾਲ ਧੱਕਾ ਕੀਤਾ ਜਾਂਦਾ ਹੈ। ਉਹਨਾਂ ਦੀਆਂ ਦੁਕਾਨਾਂ ਤੇ ਜਾ ਕੇ ਉਹਨਾਂ ਦੇ ਰਿਕਾਰਡ ਦੀ ਚੈਕਿੰਗ ਕੀਤੀ ਜਾਂਦੀ ਹੈ, ਉਹਨਾਂ ਦੇ ਸਟਾਕ ਦੀ ਚੈਕਿੰਗ ਕੀਤੀ ਜਾਂਦੀ ਹੈ। ਔਰ ਜਦੋਂ ਉਹਨਾਂ ਦਾ ਸਟਾਕ ਵੀ ਠੀਕ ਹੁੰਦਾ ਹੈ, ਉਹਨਾਂ ਦੇ ਬਿੱਲ ਬੁੱਕ ਵੀ ਠੀਕ ਹੈ, ਰਿਕਾਰਡ ਵੀ ਠੀਕ ਹੈ, ਫਿਰ ਵੀ ਉਹਨਾਂ ਨੂੰ ਜਾ ਕੇ ਤੰਗ ਕੀਤਾ ਜਾਂਦਾ ਕਿ ਇੰਨੀ ਨਹੀਂ, ਇੰਨੀ ਅਸੈਸਮੈਂਟ ਜ਼ਰੂਰ ਕਰਾਓ, ਇੰਨੀ ਅਸੈਸਮੈਂਟ ਜ਼ਰੂਰ ਕਰਾਓ। ਔਰ ਅੱਜ ਵਪਾਰੀ ਜਿਹੜਾ ਹੈ, ਤਰਾਹੀ ਤਰਾਹੀ ਕਰ ਰਿਹਾ ਹੈ। ਆਮ ਆਦਮੀ ਪਾਰਟੀ ਨੇ ਕਿਹਾ ਸੀ ਕਿ ਅਸੀਂ ਰਾਜ ਲਿਆਵਾਂਗੇ, ਇੰਸਪੈਕਟਰੀ ਰਾਜ ਨੂੰ ਖਤਮ ਕਰਾਂਗੇ, ਆਮ ਆਦਮੀ ਦਾ ਰਾਜ ਹੋਊਗਾ। ਲੇਕਿਨ ਅੱਜ ਇੰਸਪੈਕਟਰੀ ਰਾਜ ਨੇ ਸਾਡੇ ਸਾਰੇ ਵਪਾਰੀਆਂ ਨੂੰ, ਪੰਜਾਬ ਦੇ ਵਪਾਰੀਆਂ ਨੂੰ ਬਹੁਤ ਤੰਗ ਕੀਤਾ ਹੈ। ਔਰ ਅੱਜ ਇਸ ਕਰਕੇ ਅਸੀਂ ਭਗਵੰਤ ਮਾਨ ਦਾ ਪੁਤਲਾ ਫੂਕਿਆ ਕਿ ਇਹ ਵਪਾਰੀ ਹੀ ਸਰਕਾਰ ਲੈ ਕੇ ਆਉਂਦੇ ਆ, ਵਪਾਰੀ ਪੰਜਾਬ ਨੂੰ ਚਲਾਉਂਦੇ ਆ। ਵਪਾਰੀਆਂ ਦੇ ਨਾਲ ਜੇ ਤੁਸੀਂ ਧੱਕਾ ਕਰੋਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਹਾਲਾਤ ਬਹੁਤ ਮਾੜੇ ਹੋ ਜਾਣਗੇ। ਪੰਜਾਬ ਦੇ ਬੱਚੇ ਪਹਿਲਾਂ ਹੀ ਪੰਜਾਬ ਦੇ ਵਿੱਚ ਰਹਿਣਾ ਨਹੀਂ ਚਾਹੁੰਦੇ, ਉਹ ਫੋਰਨ ਕੰਟਰੀਆਂ ਵੱਲ ਜਾ ਰਹੇ। ਤੇ ਜਿਹੜਾ ਥੋੜਾ ਬਹੁਤਾ ਵਪਾਰ ਭਗਵੰਤ ਮਾਨ ਜੀ ਚੱਲ ਰਿਹਾ ਸੀ, ਅੱਜ ਤੁਸੀਂ ਉਸ ਵਪਾਰ ਨੂੰ ਵੀ ਬੰਦ ਕਰਨ ਦੀ ਕੋਸ਼ਿਸ਼ ਕਰ ਰਹੇ ਹੋ। ਇਹੋ ਜਿਹਾ ਕੰਮ ਨਾ।
ਬੇਰੀ ਸਾਹਿਬ, ਜਿਹੜੇ ਕਿ ਵਪਾਰੀ ਨੇ ਉਹਨਾਂ ਦਾ ਕਹਿਣਾ ਕਿ ਪਿਛਲੀਆਂ ਸਰਕਾਰਾਂ ਦੇ ਵਿੱਚ ਇਦਾਂ ਦਾ ਕੁਝ ਨਹੀਂ ਹੋਇਆ, ਲੇਕਿਨ ਇਸ ਸਰਕਾਰ ਦੇ ਵਿੱਚ ਹੋ ਰਿਹਾ, ਕਿਉਂਕਿ ਵਪਾਰੀ ਸਰਕਾਰ ਬਣਾਉਂਦੇ ਨੇ, ਫਿਰ ਵੀ ਧੱਕਾ ਹੋ ਰਿਹਾ।
ਦੇਖੋ, ਪਿਛਲੀਆਂ ਸਰਕਾਰਾਂ ਵਿੱਚ ਕਦੇ ਵੀ ਇਹੋ ਜਿਹਾ ਕੰਮ ਨਹੀਂ ਹੋਇਆ, ਕਿਸੇ ਦੀ ਦੁਕਾਨ ਤੇ ਨਹੀਂ ਗਏ। ਹਾਂ, ਕਿਸੇ ਦਾ ਕੋਈ 3 ਵੀਲਰ ਜਾਂਦਾ ਸੀਗਾ ਤੇ ਕੋਈ ਚੈੱਕ ਕਰ ਲੈਂਦਾ ਸੀ, ਲੇਕਿਨ ਕਿਸੇ ਦੀ ਦੁਕਾਨ ਦੇ ਅੰਦਰ ਕੋਈ ਇੰਸਪੈਕਟਰ, ਕੋਈ ETO ਨਹੀਂ ਸੀ ਹੁੰਦਾ ਸਟਾਕ ਚੈੱਕ ਕਰਨ ਵਾਸਤੇ ਜਾਂਦਾ। ਲੇਕਿਨ ਹੁਣ ਸਾਰੇ ਹੀ ਵਪਾਰੀਆਂ ਨਾਲ, ਛੋਟੇ ਤੋਂ ਛੋਟੇ ਦੁਕਾਨਦਾਰ ਨਾਲ ਵੀ ਧੱਕਾ ਕੀਤਾ ਜਾਂਦਾ। ਇੱਕੋ ਹੀ ਗੱਲ ਕਹਿੰਦੇ ਆ ਕਿ ਤੂੰ ਆਪਣੀ ਅਸੈਸਮੈਂਟ ਵਧਾ, ਤੂੰ ਆਪਣਾ ਟੈਕਸ GST ਵਧਾ ਕੇ ਦੇ, ਸਾਨੂੰ ਨਹੀਂ ਪਤਾ ਤੈਨੂੰ ਤੇਰੀ ਸੇਲ ਹੈਗੀ ਕਿ ਨਹੀਂ ਹੈਗੀ, ਸਾਨੂੰ ਇੰਨਾ ਟੈਕਸ ਚਾਹੀਦਾ।
ਬੰਦ ਕਰਾਉਣ ਤੱਕ ਜਾਵਾਂਗੇ, ਕਿਉਂਕਿ ਅਸੀਂ ਵਪਾਰੀਆਂ ਦੇ ਨਾਲ ਖੜੇ ਹਾਂ। ਕਾਂਗਰਸ ਪਾਰਟੀ ਇੱਕ ਇਹੋ ਜਿਹੀ ਪਾਰਟੀ ਹੈ ਜਿਹੜੀ ਹਮੇਸ਼ਾ ਜਦੋਂ ਵੀ ਆਈ ਵਪਾਰ ਵਿੱਚ ਵਾਧਾ ਆਇਆ ਲੋਕਾਂ ਨੂੰ, ਚਾਹੇ ਉਹ ਕਲੋਨਾਈਜ਼ਰ ਹੋਵੇ, ਚਾਹੇ ਕੋਈ ਹੋਵੇ, ਹਰ ਵਰਗ ਨੂੰ ਵਾਧਾ ਹੁੰਦਾ ਕਾਂਗਰਸ ਪਾਰਟੀ।
ਕੇਜਰੀਵਾਲ ਸਾਹਿਬ ਕਹਿੰਦੇ ਸੀ ਅਸੀਂ ਅਫਸਰਸ਼ਾਹੀ ਖਤਮ, ਕੇਜਰੀਵਾਲ ਸਾਹਿਬ ਕਹਿੰਦੇ ਸੀ ਅਸੀਂ ਅਫਸਰਸ਼ਾਹੀ ਖਤਮ ਕਰਾਂਗੇ ਦਿੱਲੀ ਦੇ ਵਿੱਚ, ਉਹਨਾਂ ਨੇ ਕਿਹਾ।
ਸਿਰਫ ਗੱਲਾਂ ਹੀ ਹੈ, ਜੇ ਕੇਜਰੀਵਾਲ ਸਾਹਿਬ ਨੇ ਕੰਮ ਕੀਤੇ ਨੇ, ਦਿੱਲੀ ਜਿੱਤ ਜਾਂਦੇ। ਦਿੱਲੀ ਕਿਉਂ ਨਹੀਂ ਜਿੱਤ ਗਏ ਕੇਜਰੀਵਾਲ ਸਾਹਿਬ? ਉੱਥੇ ਲੋਕਾਂ ਨੇ ਧੱਕੇ ਮਾਰ ਕੱਢਿਆ। ਹੁਣ ਪੰਜਾਬ 'ਚ ਰਾਜ ਕਰਨਾ ਚਾਹੁੰਦੇ ਆ। ਦਿੱਲੀ ਵਾਲੇ ਪੰਜਾਬ 'ਚ ਰਾਜ ਕਰਨਾ ਚਾਹੁੰਦੇ, ਜੋ ਕਿ ਅਸੀਂ ਬਰਦਾਸ਼ਤ ਨਹੀਂ ਹੋਣ ਦਿੰਦੇ।
ਮਗਰ ਨਿਤਿਨ ਕੋਹਲੀ ਜੀ ਕਹਿੰਦੇ ਆਪਣੀ ਵਪਾਰੀਆਂ ਦੇ ਨਾਲ ਖੜੇ ਆ।
ਦੇਖੋ, ਜੇ ਵਪਾਰੀਆਂ ਨਾਲ ਖੜੇ ਤੇ ਫਿਰ ਕੱਲ ਫਗਵਾੜਾ ਗੇਟ ਕਿਉਂ ਬੰਦ ਹੋਇਆ ਥੋੜੇ ਦਿਨ ਪਹਿਲੇ? ਸਦੇਵ ਮਾਰਕੀਟ ਕਿਉਂ ਬੰਦ ਹੋਈ? ਇਹ ਖਾਲੀ ਪੋਸਟਰਾਂ ਤੇ ਇਸ਼ਤਿਹਾਰਾਂ ਦੀ ਸਰਕਾਰ ਆ, ਜਿਹੜੀ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ, ਵਪਾਰੀਆਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ। ਵਪਾਰ ਅੱਗੇ ਖਤਮ ਹੋ ਰਿਹਾ ਔਰ ਲੋਕਾਂ ਵਿੱਚ ਡਰ ਦਾ ਮਾਹੌਲ ਪੈਦਾ ਕੀਤਾ ਜਾ ਰਿਹਾ।